ਹਰ ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਜੋ ਕਦੀ ਬੇਰਸੀ ਚ ਨਾ ਬਦਲੇ। ਉਸ ਮਹਾ ਰਸ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਧਨ ਸੰਪਦਾ ਚਾਹੀਦੀ ਹੈ ਜੋ ਵੱਧਦੀ ਜਾਏ, ਵੱਧਦੀ ਜਾਏ, ਧਨ ਕਦੀ ਘਟੇ ਨਾ। ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਤਾਕਤ, ਸ਼ਕਤੀ, ਪ੍ਰਤਿਸ਼ਠਾ, ਪ੍ਰਭਤਾ ਚਾਹੀਦੀ ਹੈ ਜੋ ਕਦੀ ਢਹਿੰਦੀ ਕਲਾ ਚ ਨਾ ਜਾਵੇ। ਐਸੀ ਮਹਾਨ ਪ੍ਰਭਤਾ ਦਾ ਨਾਂ ਹੀ ਪ੍ਰਭੂ ਹੈ। ਪ੍ਰਾਣਾਂ ਵਿੱਚ ਪਿਆਸ ਤੇ ਪ੍ਰਭੂ ਦੀ ਹੈ, ਪਰਮਾਤਮਾ ਦੀ ਹੈ, ਪਰਮ ਜੀਵਨ ਈਸ਼ਵਰ ਦੀ ਹੈ। ਤਲਾਸ਼ ਗਲਤ ਹੈ, ਖੋਜ ਗਲਤ ਹੈ। ਜੈਸੇ ਕੋਈ ਰੇਤ ਦੇ ਚੋਂ ਤੇਲ ਕੱਢਣ ਦੀ ਕੋਸ਼ਿਸ਼ ਕਰੇ ਤਾਂ ਰੇਤ ਦੇ ਚੋਂ ਤੇ ਤੇਲ ਨਹੀਂ ਨਿਕਲੇਗਾ, ਤਿਲਾਂ ਚੋਂ ਨਿਕਲੇਗਾ, ਸਰਸੋਂ ਚੋਂ ਨਿਕਲੇਗਾ। ਕਹਿੰਦੇ ਨੇ ਸਾਧਨ ਗਲਤ ਹੋਵੇ ਤੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ। ਇੱਕ ਹੁੰਦਾ ਲਕਸ਼, ਮਨੋਰਥ, ਇੱਕ ਉਸ ਮਨੋਰਥ ਦੀ ਪੂਰਤੀ ਵਾਸਤੇ ਸਾਧਨ ਜੁਟਾਣੇ, ਯਤਨ ਕਰਨਾ। ਮਨੋਰਥ ਠੀਕ ਹੋਵੇ, ਸਾਧਨ ਗਲਤ ਹੋਵੇ ਤਾਂ ਫਿਰ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ, ਨਹੀਂ ਹੁੰਦੀ। ਮਨੋਰਥ ਇਹ ਹੋਵੇ ਮੈਨੂੰ ਤੇਲ ਚਾਹੀਦਾ ਤੇ ਸਾਧਨ ਇਹ ਹੋਵੇ ਕਿ ਰੇਤ ਨੂੰ ਘਾਣੀ ਦੇ ਚ ਪੀੜੇ, ਤੇ ਸਾਧਨ ਗਲਤ ਹੈ। ਗਲਤ ਸਾਧਨਾਂ ਦੇ ਨਾਲ ਸਹੀ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ। ਭੁੱਖ ਲੱਗੀ ਹੈ, ਪਾਣੀ ਪੀ ਰਿਹਾ ਹੈ, ਪਿਆਸ ਮਿਟ ਸਕਦੀ, ਭੁੱਖ ਨਹੀਂ ਮਿਟੇਗੀ। ਪਿਆਸ ਲੱਗੀ ਹੈ ਬੜੀ ਜ਼ੋਰ ਦੀ, ਭੋਜਨ ਖਾ ਰਿਹਾ, ਭੁੱਖ ਮਿਟੇਗੀ, ਪਿਆਸ ਨਹੀਂ ਮਿਟੇਗੀ। ਸਾਧਨ ਗਲਤ ਹੈ ਤਾਂ ਲਕਸ਼ ਦੀ ਪੂਰਤੀ ਨਹੀਂ ਹੋਵੇਗੀ। ਉਮੀਦ ਹੈ ਗੱਲ ਪਕੜ ਦੇ ਚਾਹੀਏ। ਮਨੋਰਥ ਸਹੀ ਹੋਵੇ, ਲਕਸ਼ ਸਹੀ ਹੋਵੇ, ਨਿਸ਼ਾਨਾ ਸਹੀ ਹੋਵੇ, ਸਾਧਨ ਗਲਤ ਹੋਵੇ। ਚਾਹੀਦਾ ਹੈ ਪਰਮ ਆਨੰਦ, ਲੇਕਿਨ ਬਾਹਰੋਂ ਲੱਭਦਾ ਹੈ। ਚਾਹੀਦਾ ਹੈ ਪਰਮ ਸੁੱਖ, ਲੇਕਿਨ ਬਾਹਰੋਂ ਲੱਭਦਾ ਹੈ, ਹੈ ਹੀ ਨਹੀਂ ਬਾਹਰ। ਤੇ ਮਨੁੱਖ ਦੇ ਕੋਲ ਜਿਹੜਾ ਅਨੁਭਵ ਹੈ ਉਹ ਇਹ ਕਿ ਅੱਜ ਤੱਕ ਜੋ ਕੁਝ ਵੀ ਇਸ ਨੂੰ ਲੱਭਿਆ ਬਾਹਰੋਂ ਹੀ ਲੱਭਿਆ। ਧਨ ਲੱਭਿਆ, ਪਦਾਰਥ ਲੱਭੇ ਨੇ, ਪਰਿਵਾਰ ਦੇ ਸੰਬੰਧ ਲੱਭੇ ਨੇ, ਮਾਣ ਮਰਿਆਦਾ ਮਿਲੀ ਹੈ, ਜੋ ਕੁਝ ਵੀ ਮਿਲਿਆ ਬਾਹਰੋਂ ਮਿਲਿਆ। ਤੋ ਇੱਥੋਂ ਇਹ ਖਿਆਲ ਬਣ ਗਿਆ ਸ਼ਾਇਦ ਪਰਮਾਤਮਾ ਵੀ ਬਾਹਰੋਂ ਮਿਲੇਗਾ। ਨਹੀਂ ਮਿਲੇਗਾ। ਇਹ ਵੀ ਮੈਂ ਅਰਜ਼ ਕਰ, ਅੱਜ ਤੱਕ ਨਹੀਂ ਮਿਲਿਆ ਕਿਸੇ ਨੂੰ।
ਤਾਂ ਫਿਰ ਕਿੱਥੇ ਖੋਜ ਕਰੀਏ? ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ। ਮਨ ਇੱਕ ਐਸਾ ਬੀਜ ਹੈ, ਅਗਰ ਇਸ ਨੂੰ ਅਨੁਕੂਲ ਧਰਤੀ ਮਿਲ ਜਾਏ ਤੇ ਇਹਦੇ ਚੋਂ ਪਰਮਾਤਮਾ ਪੈਦਾ ਹੋ ਸਕਦਾ ਹੈ। ਪਰਮ ਸੁਖ, ਪਰਮ ਆਨੰਦ, ਪਰਮ ਰਸ, ਪਰਮ ਖੇੜਾ। ਨਾਸਤਿਕ ਤੇ ਐਸਾ ਕਹਿੰਦੇ ਨੇ ਕਿ ਜੋ ਠੋਸ ਪਦਾਰਥ ਹੈ ਨਾ, ਇਹੀ ਸੂਖਸ਼ਮ ਰੂਪ ਧਾਰਨ ਕਰਦਾ ਕਰਦਾ ਸਾਡਾ ਮਨ ਬਣ ਗਿਆ। ਕੋਈ ਪਰਮਾਤਮਾ ਨਾਮ ਦੀ ਚੀਜ਼ ਨਹੀਂ ਹੈ। ਮਨ ਦੇ ਵਿੱਚ ਕੋਈ ਪਰਮਾਤਮਾ ਨਹੀਂ। ਇਹ ਜੋ ਠੋਸ ਪਦਾਰਥ ਨੇ, ਇਹ ਸੂਖਸ਼ਮ ਰੂਪ ਧਾਰਨ ਕਰਦੇ ਕਰਦੇ ਮਨ ਬਣ ਗਏ। ਧਾਰਮਿਕ ਬੰਦੇ ਇੰਜ ਕਹਿੰਦੇ ਨੇ, ਸਾਡੇ ਮਨ ਦਾ ਹੀ ਵਿਸਤਾਰ ਹੈ ਬਾਹਰ ਦੀ ਦੁਨੀਆ। ਮਨ ਫੈਲਦਾ ਫੈਲਦਾ ਸੰਸਾਰ ਬਣ ਗਿਆ। ਮਨ ਬਾਹਰ ਫੈਲਦਾ ਫੈਲਦਾ ਸੰਸਾਰ ਬਣ ਗਿਆ। ਇੱਕ ਯੋਗੀ, ਇੱਕ ਸਾਧਨਾ ਕਰਨ ਵਾਲਾ ਮਨ ਨੂੰ ਸੁਕੋੜਦਾ ਹੈ, ਸਮੇਟਦਾ ਹੈ, ਤੇ ਸਮੇਟਦਿਆਂ ਸਮੇਟਦਿਆਂ ਮਨ ਦੇ ਖਾਤਮੇ ਨਾਲ ਮਨ ਨਿਰੰਕਾਰ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਫਿਰ ਮੈਂ ਅਰਜ਼ ਕਰਾਂ, ਵਿਚਾਰਾਂ ਦਾ ਪ੍ਰਵਾਹ, ਸੋਚਣੀ ਦਾ ਪ੍ਰਵਾਹ, ਯਾਦਾਂ ਦਾ ਪ੍ਰਵਾਹ ਮਨ ਹੈ। ਜੋ ਮੇਰੀ ਯਾਦਾਂ ਦੇ ਚ ਨਹੀਂ ਹੈ, ਨਹੀਂ ਹੈ। ਜੋ ਮੇਰੀ ਸੋਚਣੀ ਦੇ ਚ ਨਹੀਂ ਹੈ, ਨਹੀਂ ਹੈ। ਜੋ ਮੇਰੇ ਵਿਚਾਰਾਂ ਦੇ ਚ ਨਹੀਂ ਹੈ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ ਹੈ, ਕਮ ਸੇ ਕਮ ਮੇਰੀ ਦੁਨੀਆ ਚ ਨਹੀਂ ਹੈ, ਹੁੰਦਿਆਂ ਹੋਇਆਂ ਵੀ ਨਹੀਂ ਹੈ। ਇੰਜ ਕਹਿ ਲੋ, ਕੋਈ ਥੋੜੇ ਜਿਹਾ ਮਨੁੱਖ ਨੇ ਜੋ ਪਰਮਾਤਮਾ ਦੇ ਤਲ ਤੇ ਜੀ ਰਹੇ ਹਨ, ਬਾਕੀ ਤੇ ਨਹੀਂ ਜੀ ਰਹੇ। ਜੋ ਸੋਚਣੀ ਦੇ ਚ ਨਹੀਂ ਹੈ, ਉਹ ਕਿਸ ਤਰ੍ਹਾਂ ਹੋ ਸਕਦਾ ਹੈ? ਜੋ ਸਮਝ ਦੇ ਚ ਨਹੀਂ ਹੈ, ਉਹ ਕਿਸ ਤਰ੍ਹਾਂ ਹੋ ਸਕਦਾ ਹੈ? ਜੋ ਮੇਰੇ ਵਿਚਾਰਾਂ ਦੇ ਚ ਨਹੀਂ ਹੈ, ਇੱਕ ਪਾਗਲ ਦੇ ਵਿਚਾਰ ਦੇ ਚ ਪਰਿਵਾਰ ਵੀ ਨਹੀਂ ਆਉਂਦਾ, ਕਿਉਂਕਿ ਉਹਦੇ ਮਨ ਦਾ ਸੰਤੁਲਨ ਡਾਵਾਂਡੋਲ ਹੋ ਗਿਆ। ਉਹਨੂੰ ਕੋਈ ਪਤਾ ਨਹੀਂ ਹੈ ਮੇਰੀ ਮਾਂ ਹੈ, ਮੇਰੀ ਭੈਣ ਹੈ, ਇਹ ਮੇਰਾ ਪਿਤਾ ਹੈ, ਇਹ ਮੇਰਾ ਭਰਾ ਹੈ। ਪਾਗਲ ਦਾ ਸੰਸਾਰ ਲੜਖੜਾ ਜਾਂਦਾ ਹੈ। ਉਹਦੇ ਵਿਚਾਰਾਂ ਦੇ ਵਿੱਚ ਪਰਿਵਾਰ ਨਹੀਂ ਹੈ, ਪਰਿਵਾਰ ਦੇ ਹੁੰਦੇ ਹੋਇਆਂ ਪਰਿਵਾਰ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹੋਵੇ ਪਰਮਾਤਮਾ, ਅਗਰ ਮੇਰੇ ਵਿਚਾਰਾਂ ਦੇ ਚ ਨਹੀਂ ਹੈ ਤਾਂ ਨਹੀਂ ਹੈ। ਬ੍ਰਹਮ ਵਿਚਾਰ ਵਿਚਾਰੇ ਕੋਏ, ਨਾਨਕ ਤਾਂ ਕੀ ਪਰਮਗਤ ਹੋਏ।
ਵਿਚਾਰ ਦੇ ਬਦਲਦਿਆਂ ਮਨੁੱਖ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ। ਸਾਹਿਬਾਂ ਦੀ ਬਾਣੀ ਤੇ ਐਸਾ ਕਹਿੰਦੀ ਹੈ, ਮਜ਼ਹਬ ਇੱਕ ਵਿਚਾਰ ਹੈ, ਹਿੰਦੂ ਹੋਣਾ ਇੱਕ ਵਿਚਾਰ ਹੈ, ਸਿੱਖ ਹੋਣਾ ਇੱਕ ਵਿਚਾਰ ਹੈ, ਮੁਸਲਿਮ ਹੋਣਾ ਇੱਕ ਵਿਚਾਰ ਹੈ, ਕ੍ਰਿਸਚਨ ਹੋਣਾ ਇੱਕ ਵਿਚਾਰ ਹੈ। ਅੱਜ ਇੱਕ ਹਿੰਦੂ ਕ੍ਰਿਸਚਨ ਬਣ ਜਾਂਦਾ ਹੈ ਤਾਂ ਕੀ ਬਦਲ ਗਿਆ? ਮੂੰਹ ਮੱਥਾ ਬਦਲ ਗਿਆ, ਹੱਡੀਆਂ ਬਦਲ ਗਈਆਂ, ਖੂਨ ਬਦਲ ਗਿਆ, ਮਾਸ ਬਦਲ ਗਏ, ਹੱਥ ਪੈਰ ਬਦਲ ਗਏ ਨੇ, ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ, ਸੋਚਣੀ ਬਦਲ ਗਈ, ਖਿਆਲ ਬਦਲ ਗਏ। ਇੱਕ ਕ੍ਰਿਸਚਨ ਹਿੰਦੂ ਹੋ ਜਾਂਦਾ ਹੈ, ਵੀ ਸਵੇਰੇ ਤੇ ਕ੍ਰਿਸਚਨ ਸੀ, ਹੁਣ ਸ਼ਾਮ ਨੂੰ ਹਿੰਦੂ ਹੈ, ਕੀ ਬਦਲ ਗਿਆ? ਅੱਖਾਂ ਬਦਲ ਗਈਆਂ, ਹੱਥ ਪੈਰ ਬਦਲ ਗਏ ਨੇ, ਮੂੰਹ ਮੱਥਾ ਬਦਲ ਗਿਆ, ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ, ਸੋਚਣੀ ਬਦਲ ਗਈ, ਖਿਆਲ ਬਦਲ ਗਏ। ਸਿੱਖੀ ਸਿੱਖਿਆ ਗੁਰ ਵਿਚਾਰ, ਇੱਕ ਵਿਚਾਰ ਦਾ ਨਾਂ ਸਿੱਖ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਰੂ ਦੇ ਵਿਚਾਰ ਦੇ ਮੁਤਾਬਕ ਜੀਵਣਾ ਇਹੀ ਸਿੱਖੀ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਇਹ ਵਿਚਾਰ ਨਹੀਂ ਨੇ ਤੇ ਸਿੱਖ ਸਿੱਖ ਵੀ ਨਹੀਂ। ਵਿਚਾਰ ਦੇ ਬਦਲਦਿਆਂ ਮਨੁੱਖ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ। ਦੈਂਤ ਹੋਣਾ ਇੱਕ ਵਿਚਾਰ ਹੈ, ਦੇਵਤਾ ਹੋਣਾ ਇੱਕ ਵਿਚਾਰ ਹੈ। ਬ੍ਰਹਮ ਵਿਚਾਰ ਵਿਚਾਰੇ ਕੋਏ, ਨਾਨਕ ਤਾਂ ਕੀ ਪਰਮਗਤ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਨ੍ਹਾਂ ਦਾ ਪੁਰਬ ਆਪਨੇ ਕੱਲ ਮਨਾਣਾ ਹੈ, ਜੋ ਬ੍ਰਹਮ ਦੀ ਵਿਚਾਰ ਕਰਦਾ ਹੈ, ਵਿਚਾਰ ਕਰਦਿਆਂ ਕਰਦਿਆਂ ਬ੍ਰਹਮ ਹੋ ਜਾਂਦਾ ਹੈ। ਹੈ ਤੇ ਉਹ ਬ੍ਰਹਮ, ਪਰ ਵਿਚਾਰਾਂ ਦੇ ਚ ਨਹੀਂ ਹੈ। ਹੈ ਤੇ ਬ੍ਰਹਮ, ਸੋਚਣੀ ਦੇ ਚ ਨਹੀਂ ਹੈ। ਹੈ ਤੇ ਬ੍ਰਹਮ, ਯਾਦਾਂ ਦੇ ਚ ਨਹੀਂ ਹੈ। ਭ੍ਰਾਂਤੀ ਹੈ, ਭਰਮ ਦੇ ਚ ਪਿਆ ਹੋਇਆ। ਰਵਿਦਾਸ ਇਸ ਨੂੰ ਇੰਜ ਬਿਆਨ ਕਰਦੇ ਨੇ, ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨ ਤੈਸਾ। ਇਹ ਬੰਦਾ ਭਰਮ ਦੇ ਚ ਹੈ। ਤੇ ਭਰਮ ਦਾ ਮਤਲਬ ਜੋ ਕੁਝ ਹੈ ਅਸਲੀਅਤ ਉਹਨੂੰ ਕੁਝ ਹੋਰ ਸਮਝਦਾ ਹੈ, ਵੀ ਇਹ ਭਰਮ ਦੇ ਚ ਹੈ, ਹੈ ਕੁਝ ਹੋਰ, ਸਮਝਦਾ ਕੁਝ ਹੋਰ ਹੈ, ਹੈ ਕੁਝ ਹੋਰ, ਮੰਨਦਾ ਕੁਝ ਹੋਰ ਹੈ। ਭਗਤ ਜੀ ਕਹਿੰਦੇ ਨੇ ਸਾਰਾ ਜਗਤ ਭਰਮ ਦੇ ਚ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਸਾਰਾ ਜਗਤ ਭਰਮ ਦੇ ਚ ਜੀ ਰਿਹਾ। ਸਾਧੋ ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛਾੜਿਆ, ਮਾਇਆ ਹਾਥ ਬਿਕਾਨਾ। ਇਹ ਸਾਰਾ ਜਗਤ ਭਰਮ ਭੁਲੇਖੇ ਦੇ ਚ ਹੈ।
ਵਿਚਾਰ ਕਰੇ ਇਹ ਪ੍ਰਮਾਤਮਾ ਹੈ, ਨਾ ਕਰੇ ਤੇ ਨਹੀਂ ਹੈ। ਸਮਝੇ ਤੇ ਇਹ ਪਰਮ ਰਸ ਹੈ, ਨਾ ਸਮਝੇ ਤੇ ਨਹੀਂ ਹੈ। ਸਿਮਰਤੀ ਵਿੱਚ ਆ ਜਾਏ ਤੇ ਭਗਵਾਨ ਹੈ, ਨਾ ਕਰੇ ਤੇ ਨਹੀਂ ਹੈ। ਖੇਡ ਇਤਨੀ ਹੈ। ਇਸੇ ਵਾਸਤੇ ਸਤਸੰਗ ਹੈ, ਇਸੇ ਵਾਸਤੇ ਅਵਤਾਰੀ ਪੁਰਸ਼ ਆਉਂਦੇ ਨੇ ਕਿ ਮਨੁੱਖ ਨੂੰ ਸਮਝਾਈਏ, ਜ਼ਿੰਦਗੀ ਅਜਾਈਂ ਨਾ ਜਾਵੇ। ਭਰਮ ਦੇ ਰੂਪ ਦੀ ਵਿਆਖਿਆ ਰਵਿਦਾਸ ਫਿਰ ਇੰਜ ਕਰਦੇ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਹੈ ਤੇ ਰਾਜਾ, ਪਰ ਨੀਂਦ ਆ ਗਈ ਹੈ, ਸੌਂ ਗਿਆ। ਨੀਂਦ ਕੱਲੀ ਨਹੀਂ ਆਉਂਦੀ, ਆਪਣੇ ਨਾਲ ਸੁਪਨਿਆਂ ਨੂੰ ਲੈ ਕੇ ਆਉਂਦੀ ਹੈ। ਸੁਪਨੇ 'ਚ ਭਿਖਾਰੀ ਹੈ, ਮੰਗ ਰਿਹਾ ਹੈ, ਮੰਗਤਾ ਹੈ। ਅਛਤ ਰਾਜ ਬਿਛਰਤ ਦੁਖ ਪਾਇਆ, ਸੋਗਤ ਭਈ ਹਮਾਰੀ। ਸੁਪਨੇ ਵਿੱਚ ਰਾਜ ਤੋਂ ਵਿਛੜਿਆ ਹੋਇਆ ਸਮਝ ਕੇ ਆਪਣੇ ਆਪ ਨੂੰ, ਮੰਗਤਾ ਸਮਝ ਕੇ ਆਪਣੇ ਆਪ ਨੂੰ ਰੋ ਰਿਹਾ ਹੈ, ਦੁਖੀ ਹੈ। ਹੈ ਰਾਜਾ ਸਮਝ ਬੈਠਾ ਹੈ, ਮੰਗਤਾ ਹੈ ਰਾਜਾ, ਪਰ ਸਮਝ ਬੈਠਾ ਹੈ ਭਿਖਾਰੀ। ਹੈ ਤੇ ਇਸ ਦੇ ਕੋਲ ਦੁਨਿਆਵੀ ਸੁੱਖ ਨੇ, ਪਰ ਦੁਨਿਆਵੀ ਹੁਣ ਰੋਣੇ ਨੇ। ਇਹ ਸਾਰਾ ਦੁੱਖ ਭਰਮ ਹੈ, ਨੀਂਦ ਕਰਕੇ। ਸਾਹਿਬਾਂ ਦੀ ਬਾਣੀ ਭਗਤ ਰਵਿਦਾਸ ਜੀ ਮਹਾਰਾਜ ਐਸਾ ਕਹਿ ਰਹੇ ਨੇ, ਮਨੁੱਖ ਦੇ ਸਾਰੇ ਦੁੱਖ ਅਗਿਆਨ ਕਰਕੇ ਨੇ, ਨਾ ਸਮਝੀ ਕਰਕੇ। ਸਾਰੇ ਦੁੱਖ ਨਾ ਸਮਝੀ ਕਰਕੇ ਨੇ। ਅਗਰ ਕੋਈ ਦੁਖੀ ਹੈ, ਬਹੁਤ ਦੁਖੀ ਹੈ, ਤੇ ਦੁੱਖ ਦਾ ਰੋਣਾ ਵੀ ਰੋ ਰਿਹਾ ਹੈ, ਗੁਰਬਾਣੀ ਅਨੁਸਾਰ ਨਾ ਸਮਝ ਹੈ, ਉਹਨੂੰ ਸਮਝ ਨਹੀਂ ਹੈ। ਸਮਝਦਾਰ ਮਨੁੱਖ ਦੁੱਖ ਸੁੱਖ ਤੋਂ ਉੱਚਾ ਉੱਠਦਾ ਹੈ। ਦੁੱਖ ਤੇ ਹੁੰਦੇ ਨੇ, ਜ਼ਮੀਨ ਤੇ ਦਿਨ ਵੀ ਹੈ, ਰਾਤ ਵੀ ਹੈ, ਪਰ ਇਹ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੇ। ਇਤਨਾ ਇਹ ਬਾਰੀਕ ਪ੍ਰਕਰਨ ਹੈ ਕਿ ਜਿਤਨੀਆਂ ਬਾਰੀਕੀਆਂ ਇਸ ਦੀਆਂ ਬਿਆਨ ਕਰੀਏ ਥੋੜਾ ਹੈ, ਥੋੜਾ ਹੈ। ਹੁਣ ਇਸ ਦਾ ਥੋੜਾ ਜਿਹਾ ਮੈਂ ਅਸਥੂਲ ਰੂਪ ਬਿਆਨ ਕਰਾਂ ਤਾਂ ਕਿ ਪਕੜ ਦੇ ਚ ਆ ਜਾਏ, ਕਿਉਂਕਿ ਆਮ ਬੰਦਿਆਂ ਕੋਲ ਇਤਨਾ ਸਮਾਂ ਤੇ ਹੈ ਨਹੀਂ, ਘੰਟਾ ਦੋ ਘੰਟਾ ਮਨ ਨਾਲ ਜੰਗ ਕਰੀਏ। ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਚੜੇ ਤੁਰੰਗ। ਕਲਗੀਧਰ ਪਾਤਸ਼ਾਹ ਦੇ ਵਾਕ ਨੇ, ਖਾਲਸਾ ਤੇ ਮੈਂ ਉਸ ਨੂੰ ਮੰਨਦਾ ਜੋ ਰੋਜ਼ ਲੜੇ, ਰੋਜ਼ ਜੰਗ ਕਰੇ। ਇਹਦੇ ਅਰਥ ਗਲਤ ਕਰ ਲਏ ਗਏ।
ਰੋਜ਼ ਜੰਗ ਕਰੇ ਤੇ ਰੋਜ਼ ਦੁਸ਼ਮਣ ਲੱਭੇ ਫਿਰ, ਤੇ ਰੋਜ਼ ਦੁਸ਼ਮਣ ਬਣਾਵੇ। ਖੇਡ ਇਹ ਨਹੀਂ ਹੈ, ਗੱਲ ਇਤਨੀ ਨਹੀਂ ਹੈ ਜੋ ਸਮਝ ਲਈ ਗਈ ਹੈ। ਕਿਹਦੇ ਨਾਲ ਜੰਗ ਕਰਨੀ ਹੈ? ਮਨ ਨਾਲ। ਇਹਨੂੰ ਜਿੱਤਣਾ ਹੈ। ਮਨ ਜੀਤੇ ਜਗ ਜੀਤ। ਬਿਨਾਂ ਲੜਿਆਂ, ਬਿਨਾਂ ਜੰਗ ਕੀਤਿਆਂ ਨਹੀਂ ਜਿੱਤ ਸਕਦੇ, ਨਹੀਂ ਜਿੱਤ ਸਕਦੇ। ਮਨ ਬੜਾ ਬਲਵਾਨ ਹੈ, ਬੜਾ ਬਲਵਾਨ ਹੈ। ਚੰਗਿਆਂ ਚੰਗਿਆਂ ਨੂੰ ਗਿਰਾ ਕੇ ਰੱਖ ਦਿੰਦਾ ਹੈ।